ਮੈਂ ਕਹਿੰਦਾ ਜੀ, ਇਹ ਜਦੋਂ ਲੱਤਾਂ ਕੰਬਦੀਆਂ ਨਾ, ਦੇਖੋ ਇੱਕ ਮੈਂ ਤਾਂ ਸਿਰਫ ਹਜੇ ਇੱਕ Raghav Chadha ਬਾਰੇ ਗੱਲ ਕੀਤੀ ਸੀ। ਉਹ ਤੁਸੀਂ ਜਾਣਦੇ ਹੋ, ਗੋਰਾ ਜਿਹਾ ਸਾਰੇ ਪਾਸੇ ਉਰੇ ਚਿਕਨਾ ਜਿਹਾ ਪਹਿਲਾਂ ਨਾ, ਉਹ ਸਾਰਿਆਂ ਨੂੰ ਇੰਡਸਟਰੀ ਨੂੰ ਲੁੱਟ ਕੇ ਲੈ ਗਿਆ। ਹੁਣ ਕਦੇ ਦੇਖਿਆ? ਉਹ ਸਭ ਨੂੰ ਪਹਿਲਾਂ ਉਹਨੇ ਸ਼ੁਰੂਆਤ ਕੀਤੀ ਸੀ ਆ ਕੇ। ਜਿੰਨੇ ਇੰਡਸਟਰੀਲਿਸਟ ਨੇ, ਮੈਂ ਤੁਹਾਡੇ ਚੈਨਲਾਂ ਦੇ ਮੂਹਰੇ ਕਹਿਣਾ, ਜਿੰਨੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਕਿਸੇ ਨੂੰ ਪੁੱਛ ਲਿਓ, ਜਿਹੜਾ ਕਰੋੜ 2 ਕਰੋੜ ਰੁਪਈਆ ਦੇਣ ਵਾਲਾ 50 ਲੱਖ ਤੱਕ, ਸਭ ਨੂੰ ਮਾਂਜ ਕੇ ਲੈ ਗਿਆ। ਤੇ ਮੁੜ ਕੇ ਆਪਣੇ ਉਹਨੇ ਵੀ ਵਿਆਹ ਕਰਾਇਆ ਆਪਣੇ, ਹੁਣ ਮੁੜ ਕੇ ਕਿਤੇ ਉਹ ਹੀਰੋਇਨ ਨਾਲ ਜਾਂ ਬੰਬੇ ਰਹਿੰਦਾ ਏ ਜਾਂ ਕਿਤੇ ਲੰਡਨ ਰਹਿੰਦਾ ਏ, ਤੇ ਉਹਦਾ ਕੋਈ ਥੌ ਟਿਕਾਣਾ ਨਹੀਂਗਾ। ਉਹ ਤਾਂ ਚੁੰਡੀ ਹਜੇ ਮੈਂ ਇੱਕ ਦੀ ਵੱਢੀ ਆ ਤਾਂ ਇੰਨੀ ਲੱਗੀ, ਹਜੇ ਤਾਂ ਕੱਪੜਿਆਂ ਤੋਂ ਬਾਹਰੋਂ ਬਾਹਰ-ਬਾਹਰ ਹੀ ਵੱਢੀ ਆ। ਹਜੇ ਤਾਂ ਜਦੋਂ ਕਮੀਜ਼ ਪਰੇ ਕਰਕੇ ਚੁੰਡੀ ਵੱਢਾਂਗੇ ਫੇਰ ਦੇਖਿਓ ਇਹਨਾਂ ਦਾ ਹਾਲ ਕੀ ਆ। ਲੱਤਾਂ ਨਹੀਂ ਭਾਰ ਝੱਲਣੀਆਂ, ਬਹੁਤ ਕਮਜ਼ੋਰ ਲੱਤਾਂ ਨੇ।
ਜਿਵੇਂ ਦਾਅਵਾ ਕਰਦੇ ਨੇ, ਆਖਰੀ ਸਵਾਲ, ਕਿ 13 ਦੇ 13 ਸੀਟਾਂ ਹਿੱਸੇ ਪੈਣਗੀਆਂ, ਪੰਜਾਬੀ ਫੇਰ ਸਾਨੂੰ ਲੈ ਕੇ ਆਉਣਗੇ, ਉਹਦੇ ਤੇ ਕੀ
ਇਹ ਗੱਲ ਇਹ ਆ, ਇਹ ਕਹਿੰਦਾ ਸੀ ਨਾ ਡਲਾ ਤੋਂ ਡਲਾ ਹੋਤਾ ਹੈ, ਇਹੋ ਜਿਹੀ ਗੱਲ ਕਰਦਾ ਸੀ ਨਾ, ਉਹ ਇਸਤੇਮਾਲ ਅੱਜ ਤੱਕ ਕਿਸੇ ਤੇ ਤਾਂ ਹੋਇਆ ਨਹੀਂ। ਇਹ ਹੁਣ ਪਤਾ ਲੱਗੂਗਾ ਵੀ ਇਹਨਾਂ ਦਾ ਬਣਦਾ ਕੀ ਆ। 13 ਦੀਆਂ 13 ਦੀ ਗੱਲ ਕਰਦੇ ਆ, 13 ਹਲਕਿਆਂ 'ਚ ਜਾ ਕੇ ਦਿਖਾਉਣ। ਤੁਹਾਨੂੰ ਤਾਂ ਪਤਾ ਹੀ ਆ, ਤੁਹਾਡੇ MLA ਨੇ ਜਿਹੜੇ, ਮੈਂ ਉਹਨਾਂ ਨੂੰ ਹਮੇਸ਼ਾ ਸੁਣਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ MLA ਹੀ ਆਪਣੀ ਸਰਕਾਰ ਦੇ ਉਲਟ ਕੁਐਸਚਨ ਕਰਦੇ ਆ, ਉਹਦਾ ਤਾਂ ਜਵਾਬ ਨਹੀਂ ਹੁੰਦਾ, ਵਿਰੋਧੀਆਂ ਦਾ ਜਵਾਬ ਇਹ ਕਿੱਥੋਂ ਦੇ ਦੇਣਗੇ? ਇਸ ਕਰਕੇ ਲਾਅ ਐਂਡ ਆਰਡਰ ਬੁਰਾ ਹਾਲ ਆ, ਸ਼ੂਟ ਆਊਟ ਹੋ ਰਹੇ ਆ, ਸੁਪਾਰੀਆਂ ਲਈਆਂ ਜਾ ਰਹੀਆਂ, 100-100 ਮੋਬਾਈਲ ਅੰਦਰੋਂ ਲੱਭ ਰਿਹਾ ਏ, ਕੋਈ ਹਾਲ ਹੀ ਨਹੀਂਗਾ। ਕਿਸੇ ਮੰਤਰੀ ਦੀ ਪੁੱਛ ਨਹੀਂ, ਕੋਈ MLA ਦੀ ਪੁੱਛ ਨਹੀਂ, ਜੋ ਅਫਸਰਸ਼ਾਹੀ ਆ ਉਹ ਲੁੱਟ ਖੁੱਟ ਕਸੁੱਟ ਕਰ ਰਹੀ ਆ ਤੇ ਸਾਰਾ ਪੈਸਾ ਹੈ ਜਿਹੜਾ ਉਹ ਦਿੱਲੀ ਪਹੁੰਚ ਰਿਹਾ। ਇਹਦੇ ਹੱਥ ਤੱਕ ਕੁਛ ਵੀ ਨਹੀਂਗਾ, ਇਹ ਸਰਕਾਰ ਦੇ ਹੱਥ ਤੱਕ ਕੁਛ ਵੀ ਨਹੀਂਗਾ। ਜੇ ਉਹ ਇਮਾਨਦਾਰ ਆ, ਅਸੀਂ ਤਾਂ ਜਦੀ ਜੇਲ੍ਹਾਂ 'ਚ ਚਲੇ ਜਾਂਦੇ ਹਾਂ, ਫਿਰ ਕੇਜਰੀਵਾਲ ਭੱਜਦਾ ਕਿਉਂ ED ਤੋਂ? ਅਗਲੀ ਵਾਰੀ ਇਹਨਾਂ ਦੀ ਆ। ਆਹ ਜਿਹੜਾ ਫਾਈਨਾਂਸ ਮਿਨਿਸਟਰ ਆ, ਇਹ ਸਾਰੇ ਪੈਸੇ ਇਕੱਠੇ ਕਰਕੇ ਆ ਜਿਹੜੇ ਸ਼ਰਾਬ ਪਾਲਿਸੀ ਬਣਾਈ ਆ, ਹਰ ਵਾਰ ਬਦਲ ਦਿੰਦੇ ਆ, ਉਹ ਸਾਰੇ ਦੇ ਸਾਰੇ ਪੈਸੇ ਆ ਜਿਹੜੇ ਉਹ ਦਿੱਲੀ ਦੇ ਕੇ ਆਉਂਦਾ, ਤਾਂ ਉਰੇ ਪਾਲਿਸੀ ਪਾਸ ਹੁੰਦੀ ਆ। ਇਸ ਕਰਕੇ ਇਹ ਤਾਂ ਜਮਾਂ ਹੀ ਇਸ ਵਾਰ ਜੋ ਕਦੇ ਸੁਣਿਆ ਨਹੀਂ ਸੀ, ਕਦੇ ਦੇਖਿਆ ਨਹੀਂ ਸੀ, ਉਹ ਨੰਗਾ ਨਾਚ ਆ ਜਿਹੜਾ ਕਰਪਸ਼ਨ ਦਾ ਹੋ ਰਿਹਾ।
ਠੀਕ। ਇੱਕ ਬੀਜੇਪੀ ਵੱਲੋਂ 400 ਸੀਟਾਂ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ, ਕਾਂਗਰਸ ਵੱਲੋਂ ਕੀ ਕਿਹਾ ਜਾ ਰਿਹਾ?
ਦੇਖੋ, ਅਸੀਂ ਦਾਅਵੇ ਨਹੀਂ ਕਰਦੇ, ਦਾਅਵੇ ਕਰਨ 'ਚ ਤਾਂ ਕੀ ਕੀ ਲੱਗਦਾ ਹੈ ਕਹਿ ਦੋ, ਪਰ ਇਸ ਵੇਲੇ ਜਿਹੜੇ ਸਾਡਾ ਇੰਡੀਆ ਅਲਾਇੰਸ ਬਣਿਆ ਹੈ, ਕਈ ਜਗ੍ਹਾ ਚੰਗੀ ਤਰ੍ਹਾਂ ਉਹ ਪਰਫਾਰਮ ਕਰ ਰਿਹਾ ਏ, ਤੇ ਮੈਨੂੰ ਉਮੀਦ ਆ ਵੀ ਅਸੀਂ ਪਿਛਲੀ ਵਾਰ ਨਾਲੋਂ ਬੜਾ ਵਧੀਆ ਜਿਹੜਾ ਪਰਫਾਰਮ ਕਰਾਂਗੇ, ਅੱਗੇ ਨਾਲੋਂ ਸਾਡੀ ਟੈਲੀ ਆ ਜਿਹੜੀ ਸੀਟਾਂ ਦੀ ਉਹ ਵਧੇਗੀ। ਜੇ ਮੈਂ ਐਵੇਂ 400 ਦੀ ਗੱਲ ਕਰਾਂ, 500 ਦੀ ਗੱਲ ਕਰਾਂ, ਉਹ ਬੇਮਾਇਨਾ ਹੈ।
ਇੱਕ ਸਰ, ਜਿਹੜਾ ਪੰਜਾਬ 'ਚ ਗੱਠਜੋੜ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਦੱਸਿਆ ਜਾ ਰਿਹਾ, ਉਹਦੀ ਕੋਈ ਉਮੀਦ?
ਨਾ ਜੀ ਨਾ, ਇਹ ਛੱਡੋ ਯਾਰ, ਭੰਡਾ ਨਾ ਕਾਹਦਾ ਇਹ ਹੁੰਦਾ ਇਹ ਗੱਠਜੋੜ।